ਅੱਜ ਹੀ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਵੱਲੋਂ ਉਹਨਾਂ ਦੇ ਸੁਨੇਹੇ ਤੇ ਸਾਰੇ ਸਮੁੱਚੇ ਪੰਜਾਬ ਦੇ ਵਿੱਚ ਬਲਾਕ ਪ੍ਰਧਾਨਾਂ ਦੇ ਸਹਿਯੋਗ ਦੇ ਨਾਲ ਅੱਜ ਡੀਐਸਪੀ ਜਿਹੜੇ ਹਲਕੇ ਦੇ ਵਿੱਚ ਪੈਂਦੇ ਆ, ਹਲਕੇ ਦੇ ਡੀਐਸਪੀ ਵਾਈਜ਼ ਉਹਨਾਂ ਨੂੰ ਪੰਜਾਬ ਦੇ ਵਿੱਚ ਜਿਹੜਾ ਮੈਮੋਰੰਡਮ ਦਿੱਤਾ ਗਿਆ, ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਲਾਅ ਐਂਡ ਆਰਡਰ ਦਾ ਵਿਸ਼ੇਸ਼ ਤੌਰ ਤੇ ਲੁੱਟਾਂ ਖੋਹਾਂ ਦਾ ਜਿਹੜਾ ਜ਼ਿਕਰ ਕੀਤਾ ਗਿਆ, ਕਿਉਂਕਿ ਪੰਜਾਬ ਦੇ ਹਾਲਾਤ ਆਪਾਂ ਨੂੰ ਰੋਜ਼ ਪਤਾ ਲੱਗਦਾ ਬਦਤਰ ਤੋਂ ਬਦਤਰ ਹੋ ਰਹੇ ਆ ਤੇ ਰੋਜ਼ ਲੁੱਟਾਂ ਖੋਹਾਂ ਇੰਨੀਆਂ ਹੋ ਰਹੀਆਂ, ਰੋਜ਼ ਕਤਲੋ ਗਾਰਤ ਇੰਨੀ ਹੋ ਰਹੀ ਆ। ਪਿੱਛੇ ਜਿਹੇ ਤੁਹਾਡੇ ਸਾਹਮਣੇ ਫਿਰੋਜ਼ਪੁਰ ਜਿਹੜੇ ਦੋ ਭਰਾ ਇਕੱਠੇ ਮਾਰਤੇ, ਰੋਜ਼ਾਨਾ ਕਤਲ, ਰੋਜ਼ਾਨਾ ਮਿੰਟ ਇੱਕ ਘੰਟੇ ਘੰਟੇ ਬਾਅਦ, ਮਿੰਟ ਮਿੰਟ ਬਾਅਦ ਕਤਲ ਹੋ ਰਿਹਾ। ਤੇ ਲੁੱਟਾਂ ਖੋਹਾਂ ਦਾ ਤਾਂ ਤੁਸੀਂ ਜ਼ਿਕਰ ਹੀ ਛੱਡ ਹੀ ਦਿਓ ਨਾ ਵੀ ਇੱਥੇ ਕਿਹਦਾ ਕਿੱਥੇ ਕਿੱਥੇ ਜ਼ਿਕਰ ਕਰਾਂਗੇ। ਜੇ ਕੋਈ ਦਿਹਾੜੀਦਾਰ ਵੀ ਆਉਂਦਾ ਵਿਚਾਰਾ, ਮੋਟਰਸਾਈਕਲ ਤੇ ਆਉਂਦਾ, ਸ਼ਾਮ ਨੂੰ ਦਿਹਾੜੀ ਲਾ ਕੇ ਸ਼ਹਿਰ 'ਚ ਆਉਂਦਾ, ਤਾਂ ਉਹਦਾ ਮੋਟਰਸਾਈਕਲ ਤੇ ਲਾ ਕੇ ਚਾਰ ਪੰਜ ਜਾਣੇ ਗੁੰਡੇ ਖੜ ਜਾਂਦੇ ਆ, ਉਹ ਜਾ ਕੇ ਉਹਦੇ ਕੋਲੋਂ ਬਟੂਆ ਖੋਹ ਲੈਂਦੇ ਆ, ਜਿਹੜਾ 200-400 500 ਰੁਪਇਆ ਹੁੰਦਾ ਉਹ ਵੀ ਖੋਹ ਲੈਂਦੇ ਆ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਮਾਂ ਸੁੱਤਾ ਪਿਆ। ਉਹ ਸੌਂ ਪ੍ਰਸ਼ਾਸਨ ਤਾਂ ਹੀ ਜਾਂਦਾ ਹੁੰਦਾ ਜੇ ਮੁੱਖ ਮੰਤਰੀ ਦੀ ਨੀਤ ਤੇ ਨੀਤੀ ਹੋਵੇ। ਜਦੋਂ ਮੁੱਖ ਮੰਤਰੀ ਦੀ ਨੀਤ ਹੀ ਨਹੀਂ ਗੀ, ਉਹਦਾ ਧਿਆਨ ਹੀ ਨਹੀਂਗਾ, ਨਾ ਕਿਸੇ ਮੰਤਰੀ ਦਾ, ਨਾ ਕਿਸੇ ਐਮਐਲਏ ਦਾ। ਕਿਤੇ ਉਹਨਾਂ ਨੇ ਜਾ ਕੇ ਪ੍ਰਸ਼ਾਸਨ ਨੂੰ ਇਹ ਨਹੀਂ ਕਿਹਾ ਵੀ ਸਾਡੇ ਹਲਕੇ ਦੇ ਵਿੱਚ, ਸਾਡੇ ਏਰੀਏ 'ਚ ਇਹੋ ਜਿਹੀਆਂ ਵਾਰਦਾਤਾਂ ਹੋਈਆਂ ਨਾ ਕਰੋ। ਤੁਹਾਡੇ ਸਾਹਮਣੇ ਆਪਣੇ ਹਲਕੇ 'ਚ ਹੀ ਕਿਵੇਂ ਰਾਤ ਨੂੰ ਡਰਾ ਧਮਕਾ ਕੇ ਲੋਕਾਂ ਦੇ ਜਿਹੜਾ ਬਿਜਲੀ ਦੀਆਂ ਤਾਰਾਂ ਕੀ, ਬਿਜਲੀ ਦੇ ਕੀ, ਸਾਰਾ ਸਮਾਨ ਜਿਹੜਾ ਖੇਤਾਂ 'ਚ ਹੁੰਦਾ ਉਹ ਲੁੱਟ ਕੇ ਲੈ ਜਾਂਦੇ ਆ। ਇਸ ਕਰਕੇ ਅੱਜ ਕਾਂਗਰਸ ਪਾਰਟੀ ਨੇ ਸੁਨੇਹਾ ਦਿੱਤਾ ਪੰਜਾਬ ਦੇ ਲੋਕਾਂ ਨੂੰ ਵੀ ਤਕੜੇ ਹੋ ਕੇ ਤੁਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਇਹਨਾਂ ਦਾ ਡਟ ਕੇ ਵਿਰੋਧ ਕਰੋ ਸਰਕਾਰਾਂ ਦਾ, ਤੇ ਇਹਨਾਂ ਨੂੰ ਸੁਨੇਹਾ ਪਹੁੰਚਾਓ ਕਿ ਜਿਹੜਾ ਲੋਕਾਂ ਦੀ ਮਾੜੀ ਹਾਲਤ ਹੋਈ ਪਈ ਆ, ਪੰਜਾਬ ਦਾ ਜਿਹੜਾ ਬੇੜਾ ਗਰਕ ਕਰਤਾ, ਇਹਦਾ ਖਿਆਲ ਕੀਤਾ ਜਾਵੇ।
ਸਾਹੋਕੇ ਸਾਹਿਬ, ਜਿਹੜਾ ਕਾਂਗਰਸ ਪਾਰਟੀ ਵੱਲੋਂ ਅੱਜ ਇਹ ਧਰਨੇ ਲਗਾਏ ਗਏ ਆ, ਕੀ ਵਾਕਈ ਕਾਂਗਰਸ ਪਾਰਟੀ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਚਿੰਤਤ ਹੈ ਜਾਂ ਇਹ ਆਉਣ ਵਾਲੀਆਂ ਆਗਾਮੀ ਜ਼ਿਮਨੀ ਚੋਣਾਂ ਜਾਂ ਜਿਹੜੀਆਂ ਲੋਕਲ ਬਾਡੀਜ਼ ਦੀਆਂ ਚੋਣਾਂ ਹੋ ਰਹੀਆਂ, ਉਹਨਾਂ ਨੂੰ ਲੈ ਕੇ ਇੱਕ ਮੁੱਦਾ ਜਿਹੜਾ ਤਰਾਸ਼ਿਆ ਜਾ ਰਿਹਾ ਹੈ?
ਨਹੀਂ, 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 ਇਹ ਤੁਹਾਡੇ ਸਾਹਮਣੇ ਆ। ਰਾਜਾ ਵੜਿੰਗ ਜੀ ਸਾਡੇ ਪੰਜਾਬ ਦੇ ਪ੍ਰਧਾਨ ਆ ਜਿਹੜੇ, ਉਹ ਕਿੰਨੇ ਚਿੰਤਤ ਆ, ਕਿੰਨੇ ਅਸੀਂ ਧਰਨੇ ਲਾਉਂਦੇ ਆ, ਇੱਕ ਧਰਨਾ ਥੋੜ੍ਹਾ ਲੱਗ ਰਿਹਾ। ਮੈਨੂੰ ਤਾਂ ਕਈ ਵਾਰੀ ਅਸੀਂ ਤਾਂ ਹੋ ਜਾਂਦੇ ਵੀ ਅਸੀਂ 15 ਦਿਨ ਪਹਿਲਾਂ ਧਰਨਾ ਲਾਇਆ ਸੀ, ਪ੍ਰਧਾਨ ਜੀ ਦਾ ਫੇਰ ਹੁਕਮ ਆ ਗਿਆ। ਇਸ ਕਰਕੇ ਕਾਂਗਰਸ ਪਾਰਟੀ ਚਿੰਤਤ ਹੈ ਪੂਰੀ। ਚੋਣਾਂ ਚਾਣਾਂ ਤਾਂ ਆਉਂਦੀਆਂ ਰਹਿੰਦੀਆਂ, ਚੋਣਾਂ ਆਉਣੀਆਂ, ਚੋਣਾਂ ਚ ਹਜੇ 2 ਸਾਲ ਪਏ ਆ। ਇਸ ਕਰਕੇ ਪੰਜਾਬ ਦੇ ਲੋਕਾਂ ਦੀ ਚਿੰਤਤ ਹੈ। ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਪੰਜਾਬ ਦਾ ਭਲਾ ਚਾਹਿਆ ਤੇ ਪੰਜਾਬ ਦੇ ਵਿੱਚ ਸ਼ਾਂਤੀ ਚਾਹੀ ਆ। ਜੇ ਅੱਜ ਸ਼ਾਂਤੀ ਲਿਆਂਦੀ ਸੀ ਕਾਂਗਰਸ ਪਾਰਟੀ ਦੀ ਦੇਣ ਆ, ਜੇ ਅੱਜ ਮਾੜਾ ਹਾਲਤ, ਗੈਂਗਸਟਰ ਵੱਧ ਗਏ ਤਾਂ ਇਹ ਆਉਣ ਵਾਲੀ ਸਰਕਾਰ ਜਿਹੜੀ 2.5, 2.75 ਸਾਲਾਂ 'ਚ ਇਹਨਾਂ ਨੇ ਜਿਹੜਾ ਹਾਲ ਕੀਤਾ, ਉਹ ਤੁਹਾਡੇ ਸਾਹਮਣੇ।
ਦੇਖੋ ਜੀ, ਜਿਹੜਾ ਅੱਜ ਦਾ ਰੋਸਮਈ ਧਰਨਾ ਹੈ, ਇਹ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਾਰੇ ਡੀਐਸਪੀ ਹੈੱਡਕੁਆਟਰਾਂ ਤੇ ਲਵਾਇਆ ਗਿਆ ਹੈ, ਕਿਉਂਕਿ ਸਾਡੇ ਪ੍ਰਧਾਨ ਮਾਨਯੋਗ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਔਰ ਸਾਡੇ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਅਤੇ ਸਮੁੱਚੀ ਕਾਂਗਰਸ ਪਾਰਟੀ ਨੇ ਅੱਜ ਆਪੋ ਆਪਣੇ ਜਿੰਨੇ ਵੀ ਹਲਕੇ ਆ, ਉਹਨਾਂ ਦੇ ਵਿੱਚ ਡੀਐਸਪੀ ਹੈੱਡਕੁਆਟਰਾਂ 'ਤੇ ਧਰਨੇ ਲਾਏ ਆ ਸਮੁੱਚੇ ਵਰਕਰਾਂ ਨੇ, ਕਿਉਂਕਿ ਅੱਜ ਜਿਹੜੇ ਪੰਜਾਬ ਦੇ ਹਾਲਾਤ ਆ, ਉਹ ਬਹੁਤ ਹੀ ਨਾਜ਼ੁਕ ਹਾਲਾਤ ਆ। ਪੰਜਾਬ ਦੇ ਵਿੱਚ ਰੋਜ਼ ਜੋ ਬਾਹਰਲੋਂ ਐਨਆਰਆਈ ਆਉਂਦੇ ਆ, ਉਹਨਾਂ ਦੇ ਕਤਲੋ ਗਾਰਤ ਜਾਂ ਪੰਜਾਬ ਦੇ ਜਿੰਨੇ ਵੀ ਨਾਗਰਿਕ ਆ, ਉਹਨਾਂ 'ਚ ਇੱਕ ਬੜਾ ਸਹਿਮ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਰੋਜ਼ ਜੋ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ, ਜੋ ਪੰਜਾਬ ਦੇ ਹਾਲਾਤ ਬਹੁਤ ਹੀ ਵਿਗੜਨ ਜਾ ਰਹੇ ਆ। ਲੇਕਿਨ ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਇਸ ਵੱਲ ਬਿਲਕੁਲ ਧਿਆਨ ਨਹੀਂ ਦੇ ਰਿਹਾ, ਕਿਉਂਕਿ ਪਤਾ ਨਹੀਂ ਉਹ ਰੋਜ਼ ਚੋਣਾਂ ਵਿੱਚ ਰੁੱਝਿਆ ਰਹਿੰਦਾ। ਉਹਨੇ ਪੰਜਾਬ ਦੀਆਂ ਲੋਕਾਂ ਤੋਂ ਵੋਟਾਂ ਲੈ ਕੇ ਉਹਨਾਂ ਦਾ ਖਿਆਲ ਕਰਨਾ ਛੱਡਿਆ। ਉਹਨੂੰ ਬਾਹਰਲੇ ਸਟੇਟਾਂ ਦੇ ਵਿੱਚ ਜਾ ਕੇ ਆਪਦੇ ਚੁਟਕਲੇ ਸੁਣਾਉਣ ਦੇ ਵਿੱਚ ਉਹ ਬਿਜ਼ੀ ਹੈ ਮੁੱਖ ਮੰਤਰੀ, ਕਿਉਂਕਿ ਉਹਨੂੰ ਅੱਜ ਪੰਜਾਬ ਦੇ ਜਿਹੜੇ ਹਾਲਾਤ ਵਿਗੜੇ ਹਾਲਾਤਾਂ ਦੀ ਭੋਰਾ ਵੀ ਚਿੰਤਾ ਨਹੀਂ। ਉਹਨੂੰ ਸਿਰਫ ਬਾਹਰਲੇ ਸਟੇਟਾਂ ਵਿੱਚ ਜਾ ਕੇ ਉੱਥੇ ਦੇ ਲੋਕਾਂ ਨੂੰ ਗੁੰਮਰਾਹ ਕਰਨ ਵਿੱਚ ਜਿਹੜਾ ਮਾਸਟਰ ਆ ਮੁੱਖ ਮੰਤਰੀ, ਉਹ ਆਪਦਾ ਰੋਲ ਅਦਾ ਕਰ ਰਿਹਾ। ਲੇਕਿਨ ਉਹ ਪੰਜਾਬ ਦੇ ਨਾਗਰਿਕਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਵਧੀਆ ਪ੍ਰਸ਼ਾਸਨ ਕਾਲ ਨਹੀਂ ਦੇ ਸਕਿਆ। ਇਸ ਵਿੱਚ ਉਹ ਫੇਲੀਅਰ ਮੁੱਖ ਮੰਤਰੀ।
ਤੁਸੀਂ ਅੱਜ ਡਿਪਟੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਹੈ। ਕਿਵੇਂ ਲੱਗਦਾ ਹੈ, ਜੇ ਪੁਲਿਸ ਦੀ ਕਾਰਗੁਜ਼ਾਰੀ ਦੀ ਗੱਲ ਕੀਤੀ ਜਾਵੇ, ਤੁਹਾਨੂੰ ਲੱਗਦਾ ਹੈ ਕਿ ਪੁਲਿਸ ਹੈ ਜਿਹੜਾ ਇਹਨਾਂ ਲੁੱਟਾਂ ਖੋਹਾਂ ਨੂੰ ਰੋਕਣ ਲਈ ਜਿਹੜੀ ਆਪਣੀ ਕੋਸ਼ਿਸ਼ ਕਰ ਰਹੀ ਹੈ?
ਦੇਖੋ, ਜਿਹੜਾ ਅਸੀਂ ਮੰਗ ਪੱਤਰ ਦਿੱਤਾ, ਸਾਡਾ ਜਿਹੜਾ ਮੰਗ ਪੱਤਰ ਹੈ, ਇਹ ਸਮੁੱਚੇ ਹਲਕੇ ਵੱਲੋਂ, ਸਮੁੱਚੇ ਵਰਕਰਾਂ ਵੱਲੋਂ ਇਹ ਅੱਜ ਜਿਹੜਾ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਅਸੀਂ ਦਿੱਤਾ, ਕਿਉਂਕਿ ਮੰਗ ਪੱਤਰ ਦੇਣ ਦਾ ਕਾਰਨ ਇਹ ਸੀ, ਇਹ ਸਾਡਾ ਜਿਹੜਾ ਮੁੱਖ ਮੰਗ ਪੱਤਰ ਹੈ, ਇਹ ਮੁੱਖ ਮੰਤਰੀ ਤੱਕ ਸਾਰੇ ਹਲਕਿਆਂ ਤੋਂ ਜਾਊਗਾ। ਸਾਰੇ 100 ਦੇ 117 ਹਲਕਿਆਂ ਤੋਂ ਜਿਹੜਾ ਇਹ ਸਾਰੇ ਡੀਐਸਪੀ ਨੂੰ ਮੰਗ ਪੱਤਰ ਦਿੱਤਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਲੱਗ ਸਕੇ ਕਿ ਪੰਜਾਬ ਦਾ ਆਵਾਮ ਅੱਜ ਮੇਰੇ ਖਿਲਾਫ ਹੈ। ਕਿਉਂਕਿ ਜਿੱਥੋਂ ਤੱਕ ਤੁਸੀਂ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਹੈ, ਪੁਲਿਸ ਪ੍ਰਸ਼ਾਸਨ ਜਿਹੜਾ ਆਪਦਾ ਵਧੀਆ ਰੋਲ ਉਸ ਕਰਕੇ ਅਦਾ ਨਹੀਂ ਕਰ ਪਾ ਰਿਹਾ, ਕਿਉਂਕਿ ਪੋਲੀਟੀਕਲ ਉਹਨਾਂ ਨੂੰ ਪ੍ਰੈਸ਼ਰ ਪਾ ਰਹੇ ਆ, ਮਾੜੇ ਅਨਸਰਾਂ ਦੀ ਮਦਦ ਕਰ ਰਹੇ ਆ ਔਰ ਉਹਨਾਂ ਨੂੰ ਬਚਾਉਣ ਲਈ ਪ੍ਰਸ਼ਾਸਨ ਤੇ ਦਬਾਅ ਪਾਉਂਦੇ ਆ। ਕਿਉਂਕਿ ਅੱਜ ਜਿਹੜੇ ਹਾਲਾਤ ਆ, ਜੋ ਹੋ ਰਿਹਾ, ਤੁਸੀਂ ਸਾਰੇ ਜਿਹੜੇ ਪ੍ਰੈਸ ਵਾਲੇ ਭਾਈਚਾਰੇ ਦੇ ਲੋਕ ਹੋ, ਤੁਸੀਂ ਦੇਖ ਰਹੇ ਹੋ ਪੰਜਾਬ ਦੇ ਵਿੱਚ ਕਿੱਦਾਂ ਦੇ ਹਾਲਾਤ ਆ। ਲੇਕਿਨ ਸਰਕਾਰ ਆਪਣਾ ਦਬਾਅ ਬਣਾ ਕੇ ਆਪਦੇ ਮੁਤਾਬਕ ਪੁਲਿਸ ਨੂੰ ਚਲਾਉਣ ਦੀ ਕੋਸ਼ਿਸ਼ ਕਰ ਰਹੀ ਆ। ਅਸੀਂ ਇਸ ਗੱਲ ਤੋਂ ਨਿਜਾਤ ਦਿਵਾਉਣ, ਇਸ ਤੋਂ ਆਜ਼ਾਦੀ ਦਿਵਾਉਣ ਲਈ ਇਹ ਗੱਲ ਲਈ ਧਰਨਾ ਲਾਇਆ ਕਿ ਅੱਜ ਲੋਕ ਜਿਹੜੇ ਚਾਹੁੰਦੇ ਆ ਵੀ ਪੁਲਿਸ ਫੇਅਰ ਹੋ ਕੇ ਕੰਮ ਕਰੇ, ਆਮ ਨਾਗਰਿਕ ਦੀ ਰਾਖੀ ਕਰੇ, ਆਮ ਨਾਗਰਿਕ ਦਾ ਜਿਹੜਾ ਬਚਾਅ ਕਰੇ। ਅੱਜ ਜਿਹੜੇ ਹਾਲਾਤ ਨੇ ਉਹਨੂੰ ਸੁਧਾਰੇ। ਪੁਲਿਸ ਤਾਂ ਹੀ ਸੁਧਾਰ ਸਕਦੀ ਆ ਕਿ ਪੰਜਾਬ ਦੀ ਜਿਹੜੀ ਸਰਕਾਰ ਆ, ਜੇ ਉਹਨਾਂ ਨੂੰ ਮੁਕਤੀ ਦੇਵੇ, ਆਪਦੇ ਜਿਹੜੇ ਜੁੰਡਲ ਚੋਂ ਪੁਲਿਸ ਨੂੰ ਬਾਹਰ ਕੱਢੇ। ਸੋ ਇਸ ਕਰਕੇ ਅੱਜ ਸਾਰੇ ਪੰਜਾਬ ਦੇ ਵਿੱਚ ਇਹ ਧਰਨੇ ਦਿੱਤੇ ਗਏ।
ਮੇਨ ਮੁੱਦਾ ਅੱਜ ਸਾਡੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੇ ਪੁਲਿਸ ਡੀਐਸਪੀ ਹੈੱਡਕੁਆਟਰ ਤੇ ਅਸੀਂ ਧਰਨੇ ਦਿੱਤੇ ਸੀਗੇ, ਜਿਹਦੇ ਵਿੱਚ ਨਿਹਾਲ ਸਿੰਘ ਵਾਲਾ ਹਲਕੇ ਦੀ ਸਮੁੱਚੀ ਕਾਂਗਰਸ ਨੇ ਸਰਦਾਰ ਭੁਪਿੰਦਰ ਸਿੰਘ, ਜਿਹੜੇ ਹਲਕਾ ਇੰਚਾਰਜ ਆ ਕਾਂਗਰਸ ਪਾਰਟੀ ਦੇ, ਉਹਦੀ ਅਗਵਾਈ ਦੇ ਵਿੱਚ ਸਾਡੇ ਸਾਰੇ ਅਹੁਦੇਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਬਲਾਕ ਸੰਮਤੀ ਮੈਂਬਰ ਸਾਹਿਬ ਤੇ ਵਰਕਰ ਸਾਹਿਬਾਨ ਪਹੁੰਚੇ ਸੀ ਜੋਸ਼ੋ ਖਰੋਸ਼ ਨਾਲ। 10 ਤੋਂ ਤਕਰੀਬਨ 12:30 ਵਜੇ ਤੇ ਸਾਡਾ ਧਰਨਾ ਉਹ ਜਾਰੀ ਰਿਹਾ ਸੀ। ਉਹ ਸੰਦਰਭ ਸੀਗਾ ਜਿਹੜੀਆਂ ਲੁੱਟਾਂ ਖੋਹਾਂ, ਅਮਨ ਚੈਨ ਕਾਨੂੰਨ ਦੀ ਜਿਹੜੀ ਸਥਿਤੀ ਹੈ, ਦਿਨੋਂ ਦਿਨ ਬਦ ਤੋਂ ਬਦਤਰ ਹੋ ਜਾ ਰਹੀ ਹੈ। ਤੁਸੀਂ ਡੇਲੀ ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਮੀਡੀਆ ਰਾਹੀਂ ਸਾਡੇ ਸ਼ਹਿਰ ਦੇ ਵਿੱਚ ਵੀ ਸਾਡੇ ਦੁਕਾਨਾਂ